ਤਾਂ ਵੀ ਮੇਰੇ ਤੇ ਯਕੀਨ ਨਹੀਂ ਕਰ ਰਹੀ ਹੈਗੀ।
ਉਹ ਤੁਹਾਨੂੰ ਛੇੜਦਾ ਸੀਗਾ ਜੀ?
ਕੀ ਛੇੜਦਾ ਸੀ?
ਹਾਂਜੀ,
ਫਿਰ ਤੁਸੀਂ ਇਹਨੂੰ ਕਿਹਾ, ਘਰ ਕਿਉਂ ਨਹੀਂ ਕਿਹਾ? ਤੁਸੀਂ ਕਿਹਾ ਵੀ
ਦੱਸਿਆ, ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ, ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ। ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤੇ ਗੱਲ ਉਹਨਾਂ ਨੇ ਸਾਡੇ ਤੇ ਹੀ ਇਲਜ਼ਾਮ ਲਗਾਉਣਾ।
ਤੇ ਫਿਰ ਕੀ ਮਾਰਿਆ ਉਹਦੇ ਸਿਰ 'ਚ?
ਲੱਕੜ ਦਾ ਜੋ ਲੱਭਾ ਸੀਗਾ ਮਾਰ ਦਿੱਤਾ ਸਿਰ।
ਉਹ ਘਰ
ਮੇਰੇ ਚਾਚੇ ਦਾ ਬੇਟਾ। ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ।
ਇਹ ਜਿਹੜਾ ਮੁੰਡਾ ਸੀਗਾ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰੇ ਨਾਲ ਪੜਿਆ ਹੋਇਆ।
ਇਹ ਘਰ ਸੀਗਾ ਤੁਹਾਡੇ ਉਦੋਂ?
ਹਾਂਜੀ।
ਤੁਸੀਂ ਦੋਨਾਂ ਰਲ ਕੇ ਮਾਰਿਆ?
ਨਹੀਂ, ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ। ਇਹ ਛਡਾਉਣ ਦੇ ਜਦੋਂ ਇਹਨੇ ਛਡਾਇਆ ਨਾ, ਉਹ ਪਹਿਲੇ ਇਹਨੂੰ ਪਿਆ ਨੰਨੂ, ਉਸ ਤੋਂ ਬਾਅਦ ਇਹਦੇ ਹੱਥ 'ਚ ਜੋ ਆਇਆ ਉਹਨੇ ਮਾਰ ਦਿੱਤਾ ਤੇ ਉਹ ਥੱਲੇ ਡਿੱਗ ਗਿਆ।
ਉਸ ਤੋਂ
ਉਸ ਤੋਂ ਬਾਅਦ ਮਾਰ ਕੇ ਤੇ ਉਹਨੂੰ ਸੁੱਟ ਆਏ ਸੀਗੇ।
ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ?
ਨਹੀਂ ਹੈਗਾ।
ਇੱਕ ਅਣਪਛਾਤੀ ਲਾਸ਼ ਜਿਹੜੀ ਆ ਰਜਵਾਹੇ ਦੇ ਕੋਲ ਮਿਲੀ ਸੀ। ਇਸ ਮਾਮਲੇ ਨੂੰ police ਨੇ ਕੁਝ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਿਆ। ਕੀ ਪੂਰਾ ਮਾਮਲਾ ਸੀਗਾ? SP ਸਾਹਿਬ ਤੁਹਾਡੇ ਨਾਲ ਨੇ, ਗੱਲਬਾਤ ਕਰਨੇ ਆ। ਸਰ, ਦੱਸ ਦਿਓ ਜੀ, ਜਿਹੜੀ ਲਾਸ਼ ਮਿਲੀ ਸੀ ਉਹ ਕੀ ਮਾਮਲਾ ਹੈਗਾ ਸੀਗਾ ਤੇ ਉਸ ਨੂੰ ਕੀ ਟਰੇਸ ਕੀਤਾ ਗਿਆ?
ਕੱਲ੍ਹ 16/9/24 ਦੀ ਗੱਲ ਹੈਗੀ ਹੈ। SHO Dinanagar Manoj Kumar ਨੂੰ ਇਤਲਾਹ ਮਿਲੀ ਸੀ, ਪਿੰਡ ਸੀਹੋਵਾਲ ਦੇ ਸੂਏ ਦੇ ਕੋਲ ਕੋਈ ਨਾਮਾਲੂਮ ਡੈੱਡ ਬੋਡੀ ਪਈ ਹੈ। ਸੋ SHO Dinanagar ਮੌਕੇ 'ਤੇ ਪਹੁੰਚ ਕੇ ਉਹਨੇ ਇਹ ਚੀਜ਼ ਦਾ ਮੁਆਇਨਾ ਕੀਤਾ। ਸੋ ਮੁੱਢਲੀ ਤਫਤੀਸ਼ ਦੇ ਵਿੱਚ ਜਿਹੜਾ ਨਾਂ ਮੌਕੇ 'ਤੇ ਜਿਹੜਾ ਮਰਨ ਵਾਲਾ ਹੈ ਰੋਹਿਤ ਕੁਮਾਰ, ਉਹਦੀ ਕਰੀਬ 18-19 ਸਾਲ ਦੀ ਉਮਰ ਸੀ, ਪਿੰਡ ਦਾਖਲਾ ਪਿੰਡ ਦਾ ਜਿਹੜਾ ਹੈਗਾ ਸ਼ਨਾਖਤ ਹੋਇਆ। ਸੋ ਹੋਰ ਡੂੰਘਾਈ ਨਾਲ ਤਫਤੀਸ਼ ਕਰਨ 'ਤੇ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿਆ ਨਾਂ ਦੀ ਲੜਕੀ ਜਿਹੜੀ ਹੈ ਉਹਦੇ ਤਾਏ ਦੀ ਬੇਟੀ ਹੈ, ਉਹਦੀ ਕਿਸੇ ਬੋਬੀ ਨਾਂ ਦੇ ਲੜਕੇ ਜੋ ਪਿੰਡ ਘਰੋਟੀਆਂ ਦਾ ਰਹਿਣ ਵਾਲਾ ਉਹਦੇ ਨਾਲ ਨਜਾਇਜ਼ ਰਿਲੇਸ਼ਨ ਸੀ। ਸੋ ਇਕੱਠੇ ਤਕਰੀਬਨ ਪੜ੍ਹਦੇ ਸੀ। ਸੋ ਇਹਨਾਂ ਦਾ ਆਪਸ 'ਚ ਨਜਾਇਜ਼ ਸੰਬੰਧ ਹੋਣ ਕਰਕੇ ਜਿਹੜਾ ਚਾਚੇ ਦਾ ਬੇਟਾ ਰੋਹਿਤ ਹੈ, ਜਿਹੜਾ ਮਰਨ ਵਾਲਾ ਹੈ, ਇਹਨੂੰ ਰੋਕ ਟੋਕ ਕਰਦਾ ਸੀ। ਸੋ ਕੱਲ੍ਹ ਵੀ ਇਹ ਜਿਹੜਾ ਲੜਕਾ ਹੈ, ਇਹਨੂੰ ਮਿਲਣ ਵਾਸਤੇ ਲੜਕੀ ਨੂੰ ਆਇਆ ਹੋਇਆ ਸੀਗਾ। ਜਦੋਂ ਇਹਨੇ ਇਸ ਚੀਜ਼ ਦਾ ਵਿਰੋਧ ਕੀਤਾ ਮਰਨ ਵਾਲੇ ਨੇ, ਤਾਂ ਆਪਸ 'ਚ ਇਹਨਾਂ ਦੀ ਕਾਫੀ ਬਹਿਸਬਾਜ਼ੀ ਹੋਈ। ਤਾਂ ਇਸੇ ਦੌਰਾਨ ਹੀ ਇਹਨਾਂ ਨੇ ਘਰ 'ਚ ਪਏ ਜਿਹੜਾ ਬਾਲਾ ਹੈਗਾ, ਲੱਕੜ ਦਾ ਬਾਲਾ ਟਾਈਪ ਆ, ਉਹਨਾਂ ਨਾਲ ਦੋਵਾਂ ਨੇ ਇਹਨਾਂ ਦਾ ਕਤਲ ਕਰ ਦਿੱਤਾ। ਸੋ ਰੱਸੀ ਤੇ ਚੁੰਨੀ ਨਾਲ ਜਿਹੜਾ ਹੈਗਾ ਉਹਨਾਂ ਨੂੰ ਕਿਸੇ ਬੋਰੀ ਵਿੱਚ ਪਾ ਕੇ ਬੰਨ੍ਹ ਕੇ ਮੋਟਰਸਾਈਕਲ 'ਤੇ ਇਹ ਕਿਸੇ ਨੂੰ ਖੁਰਦ-ਬੁਰਦ ਕਰਨ ਲਈ ਇਹ ਸੂਏ 'ਤੇ ਲਿਜਾ ਰਹੇ ਸੀ। ਸੋ ਇਹਨਾਂ ਨੂੰ ਕਾਬੂ ਕਰ ਲਿਆ ਗਿਆ, ਅਰੈਸਟ ਕਰ ਲਿਆ ਗਿਆ।
ਇਹ ਸਾਰਾ ਮਾਮਲਾ ਕਦੋਂ ਵਾਪਰਿਆ ਸੀ ਤਾਂ ਕਿੰਨੇ ਘੰਟੇ ਦੇ ਵਿੱਚ ਜਿਹੜਾ police ਨੇ ਇਸ ਮਾਮਲੇ ਨੂੰ ਟਰੇਸ ਕੀਤਾ ਗਿਆ?
ਇਹ ਗੱਲ ਸਵੇਰੇ ਕੋਈ 11:10, 11 ਕੁ ਵਜੇ ਦੀ ਇਨਫੋਰਮੇਸ਼ਨ ਇਤਲਾਹ ਮਿਲੀ ਸੀ। ਉਸ ਤੋਂ ਬਾਅਦ ਜਲਦੀ 2-2.5 ਘੰਟੇ ਦੇ ਵਿੱਚ ਵਿੱਚ ਹੀ ਅਸੀਂ ਮਾਮਲਾ ਸੁਲਝਾ ਲਿਆ ਸੀ। ਸੋ DSP Surinder ਜਿਹੜਾ ਹੈਗਾ ਸਾਡੇ DSP Dinanagar ਨੇ, SHO ਸਤਿ ਮਨੋਜ ਨੇ ਬੜੀ ਮਿਹਨਤ ਕਰਕੇ ਬੜੀ ਥੋੜ੍ਹੇ ਟਾਈਮ 'ਚ ਹੀ ਇਹਨੂੰ ਅਸੀਂ ਸੁਲਝਾ ਲਿਆ ਸੀ।
ਇਹ ਭੈਣ ਭਰਾ ਹੈਗੇ ਸੀ ਦੋਨੋਂ ਜਣਾ?
ਹਾਂ, ਜਿਹੜਾ ਦੋਨੇ ਜਿਹੜਾ ਐਕਿਊਜ਼ਡ ਹੈ ਤੇ ਜਿਹੜਾ ਮਰਨ ਵਾਲਾ ਇਹ ਆਪਣੇ ਚਾਚੇ ਦੇ।
ਇਹ ਕਦੋਂ ਤੱਕ ਰਿਲੇਸ਼ਨ ਹੈਗੇ ਤੇ ਇਕੱਠੇ ਪੜ੍ਹਦੇ ਸੀ? ਕਿੰਨੀ ਉਮਰ ਹੈਗੀ ਸਰ?
ਇਹਦੀ ਕੋਈ ਤਕਰੀਬਨ 19 ਕੁ ਸਾਲ ਦੀ ਉਮਰ ਹੈ ਦੋਨਾਂ ਅਕਿਊਜ਼ਡ ਦੀ। ਸੋ ਰਿਲੇਸ਼ਨ ਤਕਰੀਬਨ ਐਗਜ਼ੈਕਟ ਨਹੀਂ ਕਿਹਾ ਜਾ ਸਕਦਾ, ਲੇਕਿਨ ਹੈ ਰਿਲੇਸ਼ਨ ਸੀ।
ਇਹ ਇਕੱਠੇ ਕਲਾਸਮੇਟ ਸੀ, ਇੱਕੋ ਕਲਾਸ ਪੜ੍ਹਦੇ ਦੋਨੇ ਜਣੇ?
ਹਾਂ, ਇਕੱਠੇ ਹੀ ਪੜ੍ਹਦੇ ਸੀ ਕਾਲਜ।
ਹੁਣ ਫਿਲਹਾਲ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ ਜੀ?
ਉਹਨੇ ਅਰੈਸਟ ਕਰ ਲਿਆ।
ਬਿਲਕੁਲ, ਤੁਸੀਂ ਸੁਣਿਆ ਕਿ ਜਿਹੜੀ ਲਾਸ਼ ਮਿਲੀ ਸੀ, ਉਸ ਮਾਮਲੇ ਨੂੰ ਜਿਹੜਾ ਵਾ police ਨੇ ਟਰੇਸ ਕਰ ਲਿੱਤਾ ਗਿਆ। ਇਹ ਭੈਣ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਭਰਾ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਫਿਲਹਾਲ ਹੁਣ ਦੋਨਾਂ ਨੂੰ ਗ੍ਰਿਫਤਾਰ ਜਿਹੜਾ ਵਾ ਕਰ ਲਿਆ ਗਿਆ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।